ਪਿੰਡ ਸਾਉਲੀ ਭੋਲੀ ਵਿੱਚ ਮਿਲਿਆ ਜਿੰਦਾ ਮੋਰਟਾਰ, ਆਰਮੀ ਨੇ ਕੀਤਾ ਡਿਫਿਊਜ। Pathankot ਦੇ ਪਿੰਡ ਸਾਉਲੀ ਭੋਲੀ ਵਿਖੇ ਇੱਕ ਪੈਲੀ ਵਿੱਚ ਮੋਰਟਾਰ ਮਿਲਣ ਦੇ ਕਾਰਨ ਲੋਕਾਂ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ ਅਤੇ ਲੋਕਾਂ ਵੱਲੋਂ ਮੌਕੇ ਤੇ ਪੁਲਿਸ ਨੂੰ ਬੁਲਾਇਆ। ਪੁਲਿਸ ਵੱਲੋਂ ਇਸ ਸਬੰਧੀ ਆਰਮੀ ਨੂੰ ਵੀ ਸੂਚਿਤ ਕੀਤਾ ਗਿਆ ਅਤੇ ਆਰਮੀ ਦੀ ਟੀਮ ਨੇ ਮੌਕੇ ਤੇ ਪਹੁੰਚ ਕੇ ਜਿੰਦਾ ਮੋਰਟਾਰ ਨੂੰ ਡਿਫਿਊਜ ਕੀਤਾ ਗਿਆ। ਪਿੰਡ ਦੇ ਸਰਪੰਚ ਦਾ ਕਹਿਣਾ ਸੀ ਕਿ ਵੀਰ ਸਿੰਘ ਨਾਂ ਦੇ ਇੱਕ ਵਿਅਕਤੀ ਦੀ ਪੈਲੀ ਵਿੱਚ ਇਹ ਮੋਰਟਾਰ ਉਸ ਦੇ ਬੇਟੇ ਵੱਲੋਂ ਦੇਖਿਆ ਗਿਆ ਸੀ ਅਤੇ ਉਸ ਤੋਂ ਬਾਅਦ ਹੀ ਪੁਲਿਸ ਨੂੰ ਸੂਚਨਾ ਦਿੱਤੀ ਗਈ। ਆਓ ਜਾਣਦੇ ਹਾਂ ਕੀ ਕਹਿਣਾ ਹੈ ਪਿੰਡ ਦੇ ਲੋਕਾਂ ਅਤੇ ਪੁਲਿਸ ਅਧਿਕਾਰੀਆਂ ਦਾ।
ਹਾਂਜੀ ਸਰ, ਕੀ ਨਾਮ?
ਮੈਂ ਸਰ ਸਰਪੰਚ ਸੁਰਜੀਤ ਸਿੰਘ ਸਾਉਲੀ ਭੋਲੀ। ਇੱਥੇ ਸਾਡੇ ਪਿੰਡ ਵਿੱਚ ਵੀਰ ਸਿੰਘ ਦੇ ਘਰ ਦੇ ਸਾਹਮਣੇ ਪਿਛਲੇ ਪਾਸੇ ਇੱਕ ਬੰਬਨੁਮਾ ਚੀਜ਼ ਮਿਲੀ ਹੈ, ਸੈੱਲ ਮਿਲਿਆ ਤੇ ਜਿਹੜਾ ਕਿ ਪੁਲਿਸ ਨੂੰ ਸੂਚਿਤ ਕੀਤਾ ਗਿਆ ਸੁਬਾਹ ਤੇ ਪੁਲਿਸ ਮੌਕੇ ਤੇ ਆ ਕੇ ਕਾਰਵਾਈ ਕਰਦੀ ਪਈ ਹੈ ਔਰ ਇਸ ਨੂੰ ਡਿਫਿਊਜ਼ ਕਰਨ ਲਈ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਕੀ ਕਹਿਣਾ ਜਿਸ ਤਰ੍ਹਾਂ ਬੰਬ ਮਿਲਿਆ ਹੈਗਾ ਜੀ?
ਇਹ ਭਾਰਤ ਪਾਕ ਯੁੱਧ ਦੌਰਾਨ ਬੰਬ ਪਿਆ ਸੀਗਾ ਤੇ ਸਰਪੰਚ ਸਾਹਿਬ ਨੇ ਇਨਫੋਰਮੇਸ਼ਨ ਦਿੱਤੀ ਥਾਣੇ। ਥਾਣੇ ਆਣ ਕੇ ਦੇਖਿਆ ਤੇ ਆਰਮੀ ਅਫਸਰਾਂ ਬੁਲਾਇਆ ਗਿਆ, ਜੋ ਕਿ ਉਹਨਾਂ ਆਣ ਕੇ ਨਸ਼ਟ ਕਰਤਾ। ਕੋਈ ਕਿਸੇ ਤਰ੍ਹਾਂ ਦਾ ਨੁਕਸਾਨ ਨਹੀਂ ਹੋਇਆ। ਖੇਤਾਂ ਦੇ ਵਿੱਚ ਮਿਲਿਆ ਸੀਗਾ ਕਿ ਕਿਸੇ ਤਰ੍ਹਾਂ ਕੋਈ ਨੁਕਸਾਨ ਨਹੀਂ ਹੋਇਆ।
ਬੰਬ ਜਿੰਦਾ ਹੀ ਸੀਗਾ ਜੀ?
ਹਾਂ, ਬੰਬ ਜਿੰਦਾ ਸੀਗਾ।
ਡਿਫਿਊਜ਼ ਕਰਤਾ ਉਹਨੂੰ?
ਹਾਂ, ਡਿਫਿਊਜ਼ ਕਰਤਾ ਜੀ। ਕਾਫੀ ਧਮਾਕਾ ਹੋਇਆ ਤੇ ਫੌਜ ਨੇ ਆਣ ਕੇ ਡਿਸਪੋਜ਼ ਕੀਤਾ ਜਿੰਦਾ ਬੰਬ ਸੀ।